ਜੈ ਮਾਤਾ ਦੀ, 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 ਜੈ ਮਾਤਾ ਦੀ।
ਸਾਰੇ ਬੋਲੋ ਜੈ ਮਾਤਾ ਦੀ, ਸਾਰੇ ਬੋਲੋ ਜੈ ਮਾਤਾ ਦੀ, ਸਾਰੇ ਬੋਲੋ ਜੈ ਮਾਤਾ ਦੀ।
ਅੱਗੇ ਅੱਗੇ ਚਲੋ, ਮੰਦਿਰ ਬੰਦ ਹੋਣਾ ਹੁਣ ਦੋ ਮਿੰਟ 'ਚ। ਫੋਟੋਆਂ ਬਾਅਦ 'ਚ ਕਰ ਲਿਓ। ਚਲੋ ਅੱਗੇ ਨੂੰ, ਚਲੋ ਅੱਗੇ ਨੂੰ।
ਜੈ ਮਾਤਾ ਦੀ, ਜੈ ਕਾਲਾ ਸ਼ੇਰਾਂ ਵਾਲੀ ਦਾ ਦਰਬਾਰ ਕੀ ਜੈ।
ਜੈ ਮਾਤਾ ਦੀ, ਜੈ ਮਾਤਾ ਕੀ, ਬੋਲੋ ਜੈ ਮਾਤਾ ਕੀ।
साथ में विनय करते हैं कि कृपया लाइनों में चले, आराम से माता जी के दर्शन करें। अपने कीमती सामान, घड़ियाँ, मोबाइल सेट, पर्स इत्यादि का खास ध्यान रखें। जेब कतरों से सावधान। अपने माता दी जय माता दी जय माता दी। मंदिर में आए हुए सभी भगत जन।
पंडित जी, क्या नाम है आपका?
उमेश गौतम।
अ, पंडित जी, यहाँ का क्या इतिहास है?
यहाँ सती पार्वती के नैन गिरे हैं। जहाँ जहाँ सती पार्वती आगे बावन सिद्ध पीठ बने हैं, पूरे भारतवर्ष में इक्यावन बावन सिद्ध पीठ है।
अ, सावन महीने में जो चाले होते हैं, इसका क्या महत्व होता है?
सावन महीना हरा भरा है। सावन महीने में लोग, जो PUNJAB के किसान लोग हैं या गांवों के लोग हैं, वो अपनी जीरी की फसल बीज के फ्री होते हैं। फिर जब उनकी कणक की फसल आती है, उसका जो दसवां दसवां हिस्सा होता है, वो यहाँ चढ़ाने आते हैं। माता जी से प्रार्थना करते हैं, हमारी फसल अच्छी हो। ये इसने एक मेले का रूप धारण कर लिया है। अब इनको नवरात्रि ये चाला है, नवरात्र नहीं है, नवरात्रि दो ही आते हैं, एक चैत्र मास का, एक अश्विन मास का। चैत्र मास का मार्च महीने में, अश्विन मास का जब दशहरा होता है उन दिनों में। इसको चाला कहा जाता है। नवरात्रि तो नहीं है ये।
कहाँ कहाँ से संगत आती है?
पूरे भारत वर्ष, पूरे PUNJAB से ज़्यादा आती है। PUNJAB, हिमाचल, हरियाणा, दिल्ली, पूरे पूरे भारतवर्ष से संगत आती है।
और संगत के ठहरने के लिए क्या अरेंजमेंट किया जाता है मंदिर कमेटी से और सरकार की तरफ?
यहाँ ब- ब- मंदिर की धर्मशालाएं भी है और प्राइवेट रूम भी है। जो जिसको जैसा अच्छा लगता है, वो ले लेता है।
ये कितने दिन चलेगा मेला?
ये दस दिन चलेगा, पाँच से लेकर चौदह तक।
और क्या कहना चाहते हो जो भक्त माथा टेकने के लिए आए?
माता जी से लोग तो मांगने आते हैं, माता देने वाली है, भक्त मांगने वाले हैं। जब उनकी मनोकामनाएं पूरी होती हैं तो वो परिवार से यहाँ दर्शन करने आते हैं। माता से तो वो तो देने वाली है, जो जो मांगो मिलता है।
ਮੇਰਾ doctor Varun Attri, M B B S, fellowship in critical care.
ਮਾਤਾ ਨੈਣਾ ਦੇਵੀ ਫਸਟ ਨਵਰਾਤੇ ਵਿੱਚ ਕੈਂਪ ਲਗਾਇਆ ਔਰ ਇਹ ਕਿੰਨਵਾਂ ਕੈਂਪ ਆ ਤੇ ਕਦੋਂ ਤੋਂ ਸਟਾਰਟਿੰਗ ਹੋਈ?
ਇਹ ਆਪਣਾ ਅਠਤਾਲੀਵਾਂ ਕੈਂਪ ਹੈ ਅਤੇ ਇਹ ਆਪਣਾ ਅਸ਼ਟਮੀ ਤੱਕ ਚੱਲਦਾ ਅਤੇ ਫਰੀ ਕੈਂਪ ਹੈ, ਲਾਈ ਰਹੇ ਹਾਂ ਅਸੀਂ।
ਇਹ 'ਚ ਕੀ ਕੀ ਸੁਵਿਧਾਵਾਂ ਦਿੰਦੇ ਹੋ ਤੁਸੀਂ?
ਨੋਰਮਲ ਆਪਣੀ ਫਸਟ ਏਡ ਸੁਵਿਧਾ ਹੈ ਔਰ ਬਾਕੀ ਕੋਈ ਅਗਰ ਮੇਜਰ ਕੇਸ ਹੈ, वो हम सरकारी भेजते हैं। बाकी एम्बुलेंस सर्विसेज हैं हमारे पास।
ਜ਼ਿਆਦਾਤਰ ਕਿਸ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਨੇ ਕੈਂਪ ਦੇ ਵਿੱਚ?
ਨਾਰਮਲੀ ਤਾਂ ਕੋਲਡ ਕਫ ਦੇ ਹੈ, ਜਿਹੜੇ ਵੈਦਰ ਚੇਂਜ ਹੁੰਦਾ ਉਹਦੇ ਹਿਸਾਬ ਨਾਲ। ਬਾਕੀ ਜਿਹੜੇ ਨੰ- ਨੰਗੇ ਪੈਰ ਤੁਰ ਕੇ ਆ ਰਹੇ ਹੈ, ਛਾਲੇ ਜਾਂ ਕੱਟਸ ਵਗੈਰਾ ਹੁੰਦੇ ਆ, ਐਬਰੇਸ਼ਨਸ ਹੁੰਦੀਆਂ, ਉੱਦਾਂ ਦੇ ਕੇਸਿਸ ਹੁੰਦੇ ਆ। ਬਾਕੀ ਮੇਜਰ ਕੋਈ ਹੁੰਦਾ ਨਹੀਂ ਜ਼ਿਆਦਾਤਰ।
ਇਹ ਕਿੰਨੇ ਡਾਕਟਰ ਉਰੇ ਡਿਊਟੀ ਨਿਭਾਉਂਦੇ ਨੇ ਜਿਹੜੇ ਤੁਹਾਡੇ ਨਾਲ?
ਕਿੰਨੇ ਸ਼ਿਫਟਸ ਹੁੰਦੀ ਹੈ ਇੱਥੇ ਅਤੇ ਦਸ ਤੋਂ ਬਾਰਾਂ ਡਾਕਟਰਸ ਦੀ ਟੀਮ ਤਾਂ ਹੈ ਹੀ ਹੈ ਆਪਣੀ।
ਤੇ ਕੀ ਕਹਿਣਾ ਚਾਹੁੰਦੇ ਹੋ ਸੇਵਾ ਜਿਹੜੇ ਭਗਤ ਜਨ ਇੱਥੇ ਮੱਥਾ ਟੇਕਣ ਆ ਰਹੇ ਹੋਣ, ਕਿਸ ਤਰ੍ਹਾਂ ਦੇ ਪ੍ਰੀਕਾਸ਼ਨ ਰੱਖਣ?
ਅਸੀਂ ਇੱਕ ਤਾਂ ਨੋਰਮਲੀ ਆਪਣਾ ਵੈਦਰ ਦੇ ਹਿਸਾਬ ਨਾਲ ਥੋੜ੍ਹਾ ਆਪਣੀ ਮੈਡੀਸਿਨਸ ਵੀ ਕੈਰੀ ਕਰਨ, ਸਾਡੇ ਕੋਲ ਲੈ ਕੇ ਜਾਣ, ਠੀਕ ਹੈ। ਬਾਕੀ ਥੋੜ੍ਹਾ ਜਿਹਾ ਪਾਣੀ ਤੋਂ ਬਚ ਕੇ, ਨੋਰਮਲੀ ਕਹੀਂ ਤੋਂ ਵੀ ਪੀ ਲੈਂਦੇ ਆ, ਉਹਦੇ ਕਰਕੇ ਡਾਇਰੀਆ ਅੱਜ ਕੱਲ੍ਹ ਫੈਲ ਰਿਹਾ, ਤਾਂ ਉਹ ਥੋੜ੍ਹਾ ਜਿਹਾ ਪ੍ਰੀਕੋਸ਼ਨ ਉਹ ਲੈਣਾ ਹੈ। ਬਾਕੀ ਤਾਂ ਕੋਈ ਦਿੱਕਤ ਨਹੀਂ ਹੈ, ਬਾਕੀ ਮੈਡੀਸਿਨਸ ਹੈ ਅਵੇਲੇਬਲ, ਬਾਕੀ ਅਸੀਂ ਦੇਖ ਲਾਂਗੇ।
ਜੇ ਕੋਈ ਕ੍ਰਿਟੀਕਲ ਕੇਸ ਆਉਂਦਾ ਤਾਂ ਉਹਨੂੰ ਕਿਸ ਤਰ੍ਹਾਂ ਤੁਸੀਂ ਕਿੱਥੇ ਪਹੁੰਚਾਉਂਦੇ ਹੋ?
ਨੀਅਰ ਡਿਸਪੈਂਸਰੀ ਜੋ ਵੀ ਆਪਾਂ ਉੱਥੇ ਭੇਜ ਦਿੰਦੇ ਹਾਂ। ਬਾਕੀ ਐਂਬੂਲੈਂਸ ਸਰਵਿਸਿਜ਼ ਤਾਂ ਹੈ ਹੀ ਹੈ। ਫਸਟ ਏਡ ਆਪਾਂ ਦੇ ਹੀ ਦਿੰਦੇ ਹਾਂ ਕਿ ਉਸ ਟਾਈਮ ਜਿਹੜਾ ਇੱਕ ਵਿੰਡੋ ਪੀਰੀਅਡ ਹੁੰਦਾ ਉਹ ਆਪਾਂ ਕਵਰ ਕਰ ਲਈਏ ਕਿ ਪੇਸ਼ੈਂਟ ਸੇਵ ਹੋ ਜੇ।
ਤੇ ਮੰਦਰ ਪ੍ਰਸ਼ਾਸਨ ਵੱਲੋਂ ਕੀ ਇੱਥੇ ਸੇਵਾ ਨਿਭਾਈ ਜਾਂਦੀ ਹੈ ਕੋਈ ਤੁਹਾਡੇ ਨਾਲ?
ਹਾਂਜੀ, ਠੀਕ ਹੈ।
ਨਾ ਜੀ।
ਮੇਰਾ ਨਾਮ ਕਮਲਪ੍ਰੀਤ ਜੀ।
ਕਮਲਪ੍ਰੀਤ ਜੀ, ਕੈਂਪ ਲਗਾਇਆ ਗਿਆ ਮੈਡੀਕਲ ਕੈਂਪ, ਕਿੰਨਵਾਂ ਕੈਂਪ ਆ ਤੇ ਕਦੋਂ ਸਟਾਰਟਿੰਗ ਹੋਈ ਹੈ?
ਜੀ। ਅ, ਇਹ ਸਾਡਾ ਅਠਤਾਲੀਵਾਂ ਕੈਂਪ ਹੈ ਔਰ ਅੱਜ ਤੋਂ ਇਹ ਸਟਾਰਟ ਹੈ ਔਰ ਇਹ ਅਸ਼ਟਮੀ ਤੱਕ ਚੱਲੇਗਾ, ਚੌਵੀ ਘੰਟੇ ਕੰਟੀਨਿਊ, ਔਰ ਨਾਲ ਐਂਬੂਲੈਂਸ ਦੀ ਸੇਵਾ ਸਾਡੇ ਵੱਲੋਂ ਔਰ ਫਸਟ ਏਡ ਵੀ ਹੈ।
ਕਿਹੜੀ ਸੰਸਥਾ ਵੱਲੋਂ ਲਗਾਇਆ ਜਾਂਦਾ?
ਇਹ ਮਾਂ ਨੈਣਾ ਦੇਵੀ ਸੇਵਾ ਸੰਸਥਾ ਸੁਸਾਇਟੀ PUNJAB ਵੱਲੋਂ ਲਗਾਇਆ ਗਿਆ ਜੀ। ਹਰ ਸਾਲ ਇਹ ਇੱਥੇ ਇਸੇ ਜਗ੍ਹਾ ਤੇ ਕੈਂਪ ਲੱਗਦਾ ਹੈ।
ਤੇ ਕਿੰਨੇ ਕੁ ਡਾਕਟਰ ਇੱਥੇ ਸੇਵਾ ਨਿਭਾਉਂਦੇ ਨੇ?
ਅ, ਇਸ ਵਾਰ ਸਾਡੇ ਕੋਲ ਡਾਕਟਰਾਂ ਦੀ ਟੀਮ ਕੁਝ ਜ਼ਿਆਦਾ ਆ। ਅ, ਪਿਛਲੇ ਸਾਲ ਸਾਡੇ ਕੋਲ ਦਸ ਤੋਂ ਬਾਰਾਂ ਡਾਕਟਰ ਸੀਗੇ, ਇਸ ਵਾਰ ਸਾਡੇ ਕੋਲ ਪੱਚੀ ਤੋਂ ਤੀਹ ਡਾਕਟਰ ਦੀ ਟੀਮ ਰੈਡੀ ਹੈ ਬਿਲਕੁਲ।
ਤੇ ਤੁਹਾਡੇ ਵੱਲੋਂ ਕੀ ਸੇਵਾ ਨਿਭਾਈ ਜਾਂਦੀ ਹੈ ਤੁਹਾਨੂੰ?
ਮੈਂ ਇਸ ਸੰਸਥਾ ਦਾ ਸੈਕਟਰੀ ਹਾਂ ਔਰ ਅਸੀਂ ਉਰੇ ਜਿੱਦਾਂ ਕਿ ਕੋਈ ਪੇਸ਼ੈਂਟ ਆ ਜਾਂਦਾ, ਉਹਨੂੰ ਐਂਬੂਲੈਂਸ ਤੱਕ ਪਹੁੰਚਾਉਣਾ, ਠੀਕ ਹੈ ਜੀ, ਤੇ ਕੋਈ ਫਸਟ ਏਡ ਦੇਣੀ ਆ, ਉਹ ਡਾਕਟਰ ਸਾਹਿਬ ਨੂੰ ਦੱਸਣਾ, ਜਾਂ ਮੰਦਰ 'ਚ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉੱਥੇ ਜਾ ਕੇ ਵੀ ਸੇਵਾ ਕਰਨੀ ਹੈ, ਇਹ ਅਸੀਂ ਕਰਦੇ ਹਾਂ।
ਜ਼ਿਆਦਾਤਰ ਕਿਸ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਨੇ?
ਜ਼ਿਆਦਾਤਰ ਇੱਥੇ ਜਿਵੇਂ ਐਸਿਡ ਬਣਦਾ ਲੰਗਰ ਖਾਣ ਤੋਂ ਬਾਅਦ, ਤੇ ਕੁਛ ਜਿੱਦਾਂ ਪੈਰਾਂ 'ਚ ਛਾਲੇ ਹੋ ਗਏ, ਫੋੜੇ ਫਿੰਸੀਆਂ ਵਾਲੇ ਹੋ ਗਏ, ਐਦਾਂ ਦੇ ਪੇਸ਼ੈਂਟ ਆਉਂਦੇ ਨੇ।
ਹਿਮਾਚਲ ਗੌਰਮੈਂਟ ਤੋਂ ਜਾਂ ਮੰਦਰ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੀ ਸੇਵਾ ਦਿੱਤੀ ਜਾਂਦੀ ਹੈ?
ਸਾਡਾ ਪੂਰਾ ਸਹਿਯੋਗ ਦਿੱਤਾ ਜਾਂਦਾ ਹਿਮਾਚਲ ਗੌਰਮੈਂਟ ਵੱਲੋਂ ਔਰ ਮੰਦਰ ਨਿਆਸ ਸ਼੍ਰੀ ਨੈਣਾ ਦੇਵੀ ਵੱਲੋਂ ਪੂਰਾ ਸਾਥ ਦਿੱਤਾ ਜਾਂਦਾ, ਜੋ ਕਿ ਹਰ ਸਾਲ ਇਹਨਾਂ ਦੀ ਬਦੌਲਤ ਸਾਡਾ ਇਸ ਕੈਂਪ ਸਕਸੈਸ ਹੁੰਦਾ ਹੈ।
ਅ, ਤੁਹਾਡੇ ਕਿੰਨੇ ਕੁ ਵਲੰਟੀਅਰ ਹੁੰਦੇ ਨੇ ਇਸ ਸੇਵਾ ਨੂੰ?
ਸਾਡੇ ਤਕਰੀਬਨ ਇਸ ਟਾਈਮ ਸਾਡੇ ਕੋਲ ਉਣੰਜਾ ਵਲੰਟੀਅਰ ਨੇ ਜੀ ਸਾਰੇ।
ਕੀ ਨਾਂ ਜੀ?
ਮੇਰਾ ਨਾਮ ਸਤੀਸ਼ ਕੁਮਾਰ ਡੀ ਸੀ ਜੀ।
ਅ, ਸਤੀਸ਼ ਕੁਮਾਰ ਜੀ, ਤੁਸੀਂ ਮੈਡੀਕਲ ਕੈਂਪ 'ਚ ਕਿਸ ਤਰ੍ਹਾਂ ਦੀ ਸੇਵਾ ਨਿਭਾਉਂਦੇ ਹੋ?
ਮੇਰਾ ਸਮਰਾਲਾ ਐਂਬੂਲੈਂਸ ਐਂਬੂਲੈਂਸ ਸਰਵਿਸ ਦਾ ਕੰਮ ਆ ਜੀ PUNJAB ਦੇ ਵਿੱਚ। ਮੈਂ ਸਾਉਣ ਦੇ ਨਵਰਾਤਰਿਆਂ ਦੇ ਵਿੱਚ ਮੈਂ ਦਸ ਦਿਨ ਇੱਥੇ ਮਹਾਂਮਾਈ ਦੇ ਐਂਬੂਲੈਂਸ ਦੀ ਸੇਵਾ ਨਿਭਾਉਂਦਾ ਜੀ।
ਤੇ ਕਿੰਨੇ ਟਾਈਮ ਤੋਂ ਇੱਥੇ ਸੇਵਾ ਨਿਭਾ ਰਹੇ ਹੋ ਤੁਸੀਂ?
ਮੈਨੂੰ ਤਕਰੀਬਨ ਜੀ ਚੌਦਾਂ ਸਾਲ ਹੋ ਗਏ ਜੀ।
ਤੇ ਹੁਣ ਤੱਕ ਪੇਸ਼ੈਂਟ ਨੂੰ ਲੈ ਕੇ ਜਾਂਦੇ ਤਾਂ ਕਿਹੜੇ ਹਸਪੀਟਲ ਲੈ ਕੇ ਜਾਂਦੇ ਫਸਟ?
ਸਾਡੇ ਜੀ ਕ- ਨੀਚੇ ਕਮੰਡਲ ਹਸਪੀਟਲ ਆ ਜੀ। ਅਸੀਂ ਇੱਥੋਂ ਜਿਹੜਾ ਪੇਸ਼ੈਂਟ ਕੋਈ ਸੀਰੀਅਸ ਹੁੰਦਾ ਆ, ਉਹਨੂੰ ਕਮੰਡਲ ਹਸਪੀਟਲ ਛੱਡ ਕੇ ਆਉਂਦੇ ਆ ਜੀ।
ਇਹ ਸੇਵਾ 'ਚ ਕੋਈ ਪੈਸੇ ਵੀ ਲਏ ਜਾਂਦੇ?
ਨਹੀਂ, ਬਿਲਕੁਲ ਫ੍ਰੀ ਸੇਵਾ ਜੀ, ਕੋਈ ਪੈਸਾ ਨਹੀਂ ਲਿਆ, ਕੋਈ ਆਕਸੀਜਨ ਦਾ ਪੈਸਾ ਨਹੀਂ, ਕੋਈ ਐਂਬੂਲੈਂਸ ਦਾ ਚਾਰਜ ਨਹੀਂ ਹੈਗਾ ਜੀ।
ਤੇ ਫਿਰ ਤੁਹਾਡੀ ਅੱਠ ਨੌ ਰਾਤ ਤੱਕ ਰਹਿੰਦੀ ਕਿੰਨੇ ਰਾਤ?
ਅ- ਅਸੀਂ ਦਸ ਦਿਨ ਲਾ ਕੇ ਜਾਂਦੇ ਹਾਂ ਜੀ ਪੂਰੇ।
ਤੇ ਤੁਸੀਂ ਅਹ, ਕੀ ਕਹਿਣਾ ਚਾਹੁੰਦੇ ਹੋ ਇਹ ਜਿਹੜੇ ਸਭ ਸ਼ਿਵ ਭਗਤ ਆ ਰਹੇ ਨੇ ਉਰੇ?
ਬਸ ਇਹੀ ਹੈ ਜੀ ਵੀ ਆਪਣੀ ਸਿਹਤ ਦਾ ਧਿਆਨ ਰੱਖੋ ਜੀ।